DD Punjabi ਦੇ ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਨਿਸ਼ਾਨੇਬਾਜ਼ੀ ਦੀ ਖੇਡ ਇੱਕ ਬੜੀ ਅਹਿਮ ਖੇਡ ਬਣ ਕੇ ਉੱਭਰੀ ਹੈ। ਇਹਦੀ ਕਾਫੀ ਚਰਚਾ ਵੀ ਹੈ, ਸੁਰਖੀਆਂ ਵਿੱਚ ਚੱਲ ਰਹੀ ਹੈ ਖੇਡ, ਕਿਉਂਕਿ ਇਸੇ ਖੇਡ ਨੇ ਓਲੰਪਿਕ ਖੇਡਾਂ ਵਿੱਚ ਸਾਡੇ ਦੇਸ਼ ਨੂੰ ਵੱਡੀ ਕਾਮਯਾਬੀ ਦਵਾਈ ਅਤੇ ਮੈਡਲਾਂ ਦਾ ਆਗਾਜ਼ ਵੀ ਐਤਕੀ ਦੇ ਓਲੰਪਿਕ ਖੇਡਾਂ ਵਿੱਚ ਇਸੇ ਨਿਸ਼ਾਨੇਬਾਜ਼ੀ ਦੀ ਖੇਡ ਨੇ ਕਰਵਾਇਆ ਸੀ। ਸੋ ਇਸ ਖੇਡ ਦੀ ਚਰਚਾ ਕਰਨੀ ਬਣਦੀ ਹੈ ਤੇ ਇਹਦੇ ਵਿੱਚ ਜੋ ਖਿਡਾਰੀ ਸਾਡੇ ਦੇਸ਼ ਦਾ ਮਾਣ ਵਧਾ ਰਹੇ ਨੇ ਤੇ ਵਧਾਉਣ ਲਈ ਤਿਆਰ ਨੇ, ਉਹਨਾਂ ਬਾਰੇ ਵੀ ਗੱਲ ਕਰਨੀ ਬਣਦੀ ਹੈ। ਇਹੋ ਜਿਹੀ ਇੱਕ ਸ਼ਖਸੀਅਤ ਅੱਜ ਸਾਡੇ ਨਾਲ ਸਟੂਡੀਓਜ਼ ਵਿੱਚ ਮੌਜੂਦ ਹੈ ਜੋ ਨਿਸ਼ਾਨੇਬਾਜ਼ੀ ਦੀ ਖੇਡ ਦੇ ਇੱਕ ਉੱਭਰਦੇ ਸਿਤਾਰੇ ਵਜੋਂ ਸਾਹਮਣੇ ਆ ਰਹੀ ਹੈ ਅਤੇ ਉਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ ਨਿਸ਼ਾਨੇਬਾਜ਼ੀ ਦੀ ਖੇਡ ਸੰਬੰਧੀ ਵੀ ਅਤੇ ਇਹਦੇ ਨਾਲ ਜੁੜਦੇ ਹਰੇਕ ਪਹਿਲੂ ਬਾਰੇ ਸਾਰੀ ਜਾਣਕਾਰੀ ਹਾਸਲ ਕਰਾਂਗੇ। ਇਸ ਗੱਲਬਾਤ ਦੇ ਲਈ ਸਾਡੇ ਸਟੂਡੀਓਜ਼ ਵਿੱਚ ਮੌਜੂਦ ਨੇ ਪ੍ਰੱਭਜੋਤ ਸਿੰਘ, ਖਿਡਾਰੀ ਨੇ, ਏਸ਼ੀਅਨ ਪੱਧਰ ਉੱਤੇ ਇਹਨਾਂ ਨੇ ਮੈਡਲ ਜਿੱਤੇ ਹੋਏ ਨੇ ਅਤੇ ਅੱਜ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਨਿਸ਼ਾਨੇਬਾਜ਼ੀ ਦੀ ਖੇਡ ਦੇ ਵੱਖ-ਵੱਖ ਪਹਿਲੂਆਂ ਸੰਬੰਧੀ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਪ੍ਰੱਭਜੋਤ ਸਿੰਘ ਜੀ, ਤੁਸੀਂ ਸਾਡੇ ਸਟੂਡੀਓਜ਼ ਵਿੱਚ ਆਏ ਹੋ, ਨਿਸ਼ਾਨੇਬਾਜ਼ੀ ਦੀ ਖੇਡ ਸੰਬੰਧੀ ਆਪਾਂ ਗੱਲਬਾਤ ਕਰ ਰਹੇ ਹਾਂ। ਤੁਹਾਡਾ ਬਹੁਤ-ਬਹੁਤ ਧੰਨਵਾਦ ਸਟੂਡੀਓਜ਼ ਵਿੱਚ ਆਉਣ ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੈਨੂੰ ਇੱਥੇ ਇਨਵਾਈਟ ਕਰਨ ਵਾਸਤੇ ਜੀ। ਅਤੇ ਜੋ ਕਿ ਸ਼ੂਟਿੰਗ ਦੀ ਖੇਡ ਬਾਰੇ ਅਸੀਂ ਗੱਲ ਕਰਨ ਹੀ ਲੱਗੇ ਸੀਗੇ ਅਤੇ ਤੁਸੀਂ ਸ਼ੁਰੂਆਤ 'ਚ ਦੱਸਤਾ ਓਲੰਪਿਕਸ 'ਚ ਆਪਣੇ ਮੈਡਲ ਆਏ ਨੇ।
ਜੀ
ਅਤੇ ਸ਼ੂਟਿੰਗ ਇੱਕ ਐਸੀ ਗੇਮ ਹੈ ਜਿਹਦੇ ਵਿੱਚ ਤੁਹਾਨੂੰ ਫਿਜ਼ੀਕਲ ਸਟਰੈਂਥ ਦੇ ਨਾਲ ਨਾਲ ਤੁਹਾਨੂੰ ਮੈਂਟਲ ਸਟੇਬਿਲਿਟੀ ਅਤੇ ਮੈਂਟਲ ਸਟਰੈਂਥ ਬਹੁਤ ਜ਼ਿਆਦਾ ਜ਼ਰੂਰੀ ਹੈ। ਕਈ ਗੇਮਾਂ ਹੁੰਦੀਆਂ, ਅਸੀਂ ਉਹਨਾਂ 'ਚ ਜ਼ੋਰ ਅਜਮਾਇਸ਼ ਕਰ ਲਈਦੀ ਹੈ, ਸਰੀਰ ਤਕੜਾ ਕਰਕੇ ਆਪਾਂ ਉਹ ਗੇਮ ਨੂੰ ਅੱਗੇ ਵਧਾ ਸਕਦੇ ਹਾਂ। ਮਤਲਬ ਮੋਸਟ ਆਫ the game ਤੁਹਾਡੇ ਮੈਂਟਲ ਹੈਲਥ ਤੁਹਾਡੀ ਕਿੱਦਾਂ ਦੀ ਹੈ, ਤੁਸੀਂ ਕਿੰਨੇ ਮੈਂਟਲੀ ਸਟਰੋਂਗ ਹੋ, ਉਹ 'ਤੇ ਡਿਪੈਂਡ ਕਰਦੀ ਹੈ।
ਜੀ ਜੀ। ਸੋ ਨਿਸ਼ਾਨੇਬਾਜ਼ੀ ਦੀ ਖੇਡ ਦੀ ਇੱਕ ਭੂਮਿਕਾ ਤੁਸੀਂ ਦੱਸੀ ਕਿ ਇਹਦੇ ਖੇਡ ਦੇ ਜਿਹੜੇ ਅਹਿਮ ਪਹਿਲੂ ਨੇ ਜਿਨ੍ਹਾਂ ਬਾਰੇ ਧਿਆਨ ਦੇਣਾ ਬਣਦਾ, ਉਹਨਾਂ ਦੀ ਆਪਾਂ ਸ਼ੁਰੂ 'ਚ ਹੀ ਗੱਲ ਕਰ ਲਈ। ਤੇ ਇਸ ਤੋਂ ਪਹਿਲਾਂ ਕਿ ਆਪਾਂ ਹੋਰ ਗੱਲਬਾਤ ਕਰੀਏ, ਨਿਸ਼ਾਨੇਬਾਜ਼ੀ ਦੀ ਖੇਡ ਦੇ ਵੱਖ-ਵੱਖ ਪਹਿਲੂਆਂ ਦੀ ਗੱਲ ਕਰੀਏ, ਇਹਦੀ ਤਾਜ਼ਾ ਜਾਣਕਾਰੀ ਦੀ ਗੱਲ ਕਰੀਏ, ਥੋੜ੍ਹਾ ਜਿਹਾ ਤੁਹਾਡੇ ਸ਼ੁਰੂਆਤੀ ਸਫ਼ਰ ਬਾਰੇ, ਤੁਹਾਡੇ ਪਿਛੋਕੜ ਬਾਰੇ ਜਾਣਨਾ ਚਾਹਾਂਗੇ, ਆਪਣੇ ਦਰਸ਼ਕਾਂ ਦੇ ਨਾਲ ਗੱਲ ਸਾਂਝੀ ਕਰਨਾ ਚਾਹਾਂਗੇ ਕਿ ਤੁਸੀਂ ਕਿਹੜੇ ਇਲਾਕੇ ਦੇ ਨਾਲ ਸੰਬੰਧ ਰੱਖਦੇ ਹੋ।
ਜੀ ਸਰ, ਮੈਂ ਜਲੰਧਰ ਤੋਂ ਹੀ ਸੰਬੰਧ ਰੱਖਦਾ ਜੀ।
ਜੀ
ਮੈਂ ਸ਼ੁਰੂ ਤੋਂ ਆਪਣੀ ਸਕੂਲਿੰਗ ਹੈਗੀ ਆ ਤੋਂ ਕਾਲਜ ਤੱਕ ਮੈਂ ਜਲੰਧਰ ਹੀ ਸਟੱਡੀ ਕੀਤੀ ਆ ਸਾਰੀ, ਅਤੇ ਕਾਲਜ ਟਾਈਮ ਤੱਕ ਤਾਂ ਚਲੋ ਕਾਫੀ ਮੈਂ ਨੈਸ਼ਨਲਸ ਵੀ ਖੇਲ ਚੁੱਕਿਆ ਸੀ ਆਪਣੇ।
ਜੀ
ਮੈਂ ਸ਼ੂਟਿੰਗ ਹੈ ਜੋ ਮੈਂ ਨਾਈਨਥ ਕਲਾਸ 'ਚ ਸ਼ੁਰੂ ਕੀਤੀ ਸੀਗੀ ਆਪਣੀ।
ਜੀ।
ਮੇਰੀ ਸਕੂਲਿੰਗ ਕੇਂਦਰ ਵਿਦਿਆਲਿਆ ਨੰਬਰ ਦੋ ਜਲੰਧਰ ਕੈਂਟ ਤੋਂ ਹੋਈ ਹੈ, ਜੋ ਕਿ ਸੈਂਟਰਲ ਗਵਰਨਮੈਂਟ ਦਾ ਸਕੂਲ ਹੈ ਜੀ।
ਜੀ।
ਤੇ ਅਦਰਵਾਈਜ਼ ਜਿਹੜੀ ਮੈਂ ਗ੍ਰੈਜੂਏਸ਼ਨ ਕੀਤੀ ਹੈ, ਉਹ ਮੈਂ ਡੀਏਵੀ ਕਾਲਜ ਜਲੰਧਰ ਤੋਂ ਕੀਤੀ ਹੈ ਜੀ।
ਜੀ।
ਤੇ ਉਸ ਤੋਂ ਬਾਅਦ ਹੀ ਗ੍ਰੈਜੂਏਸ਼ਨ ਹੋਣ ਦੇ ਨਾਲ ਨਾਲ ਹੀ ਮੈਂ ਆਪਣਾ ਜੌਬਸ ਵਾਸਤੇ ਅਪਲਾਈ ਕਰਦਾ ਰਿਹਾ, ਗਵਰਨਮੈਂਟ ਜੌਬਸ, ਜਿਹਦੇ ਵਿੱਚ ਕਿ ਮੈਨੂੰ ਸ਼ੂਟਿੰਗ ਨੂੰ ਮਤਲਬ ਪ੍ਰਾਇਓਰਟੀ ਮਿਲੇ।
ਜੀ। ਜੀ।
ਉਸ ਚੀਜ਼ ਵੱਲ ਧਿਆਨ ਰੱਖਦੇ ਹੋਏ ਮੈਂ ਕਾਫੀ ਟਰਾਇਲਸ ਦਿੱਤੇ ਤੇ ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਸਿਲੈਕਟ ਹੋ ਗਿਆ ਸੀ, ਜੋ ਕਿ ਇੱਕ ਮੈਂ ਐਜ਼ ਅ ਸਪੋਰਟਸਮੈਨ ਭਰਤੀ ਹੋਇਆ ਸੀਗਾ ਜੀ ਉਹਦੇ ਵਿੱਚ।
ਜੀ। ਸੋ ਤੁਸੀਂ ਦੱਸਿਆ ਕਿ ਨੌਵੀਂ ਜਮਾਤ ਤੋਂ ਤੁਹਾਡਾ ਨਿਸ਼ਾਨੇਬਾਜ਼ੀ ਦੇ ਨਾਲ ਨਾਤਾ ਜਿਹੜਾ ਜੁੜਨਾ ਸ਼ੁਰੂ ਹੋ ਗਿਆ।
ਜੀ ਜੀ ਸਰ।
ਬਹੁਤ ਛੋਟੀ ਉਮਰੇ ਤੁਸੀਂ ਇਸ ਖੇਡ ਨੂੰ ਅਪਣਾ ਲਿਆ। ਨਾਲ ਇਹ ਵੀ ਜਾਣਨਾ ਚਾਹਾਂਗੇ ਕਿ ਇਸ ਉਮਰ ਵਰਗ ਦੇ ਵਿੱਚ, ਜਾਂ ਕਿ ਆਪਾਂ ਕਹਿ ਲਈਏ ਕਿ ਨੌਵੀਂ ਜਮਾਤ ਵਿੱਚ ਪੜ੍ਹਦੇ ਵੇਲੇ, ਉਸ ਸਮੇਂ ਇਹ ਤੁਹਾਨੂੰ ਕਿਵੇਂ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਤੁਸੀਂ ਨਿਸ਼ਾਨੇਬਾਜ਼ੀ ਦੀ ਖੇਡ ਨੂੰ ਅਪਣਾਉਣਾ ਹੈ? ਕਿਉਂਕਿ ਇਸ ਖੇਡ ਦਾ ਪੰਜਾਬ 'ਚ ਆਪਾਂ ਵੇਖਦੇ ਹਾਂ ਕਿ ਲੰਮੇ ਸਮੇਂ ਤੋਂ ਜ਼ਿਆਦਾ ਰੁਝਾਨ ਆਪਾਂ ਵੇਖਿਆ ਨਹੀਂ। ਜੇ ਆਪਾਂ ਰਵਾਇਤੀ ਖੇਡਾਂ ਦੀ ਗੱਲ ਕਰੀਏ, ਤੁਹਾਡੇ ਮਨ 'ਚ ਕਿਵੇਂ ਗੱਲ ਆਈ ਕਿ ਤੁਸੀਂ ਨਿਸ਼ਾਨੇਬਾਜ਼ੀ ਦੇ ਨਾਲ ਜੁੜਨਾ ਹੈ?
ਜੀ, ਦਰਅਸਲ ਹੋਇਆ ਇਸ ਤਰ੍ਹਾਂ ਸੀਗਾ ਜੀ ਕਿ ਸ਼ੁਰੂ ਤੋਂ ਤੁਹਾਨੂੰ ਪਤਾ ਹੈ ਬੱਚਿਆਂ 'ਚ ਸ਼ੌਕ ਹੁੰਦਾ ਹੈ ਵੀ ਹਨਾ ਮੇਲਿਆਂ ਤੇ ਗੁਬਾਰੇ ਫੋੜਨੇ ਜਾ ਕੇ ਜੀ।
ਜੀ।
ਤੇ ਨੌਵੀਂ 'ਚ ਜੀ ਸਾਡੇ ਸਕੂਲ ਮਤਲਬ ਆਇਆ ਜੀ, ਸਪੋਰਟਸ ਮੀਟ ਸੀਗੀ, ਕਹਿੰਦੇ ਜੀ ਆਹ ਆਹ ਗੇਮਾਂ। ਮੈਂ ਕਿਹਾ ਜੀ ਮੈਂ ਸ਼ੂਟਿੰਗ ਕਰਾਂਗਾ, ਮੇਰੇ ਕੋਲ ਨਾ ਘਰੇ ਛਰਿਆਂ ਵਾਲੀ ਗੰਨ ਪਈ ਹੈ ਜੀ, ਮੈਂ ਲੈ ਆਇਆ।
ਜੀ।
ਤੇ ਮੈਨੂੰ ਸਕੂਲ ਵਾਲੇ ਸਾਡੇ ਸਰ ਨੇ ਦੱਸਿਆ, ਬੇਟਾ ਸ਼ੂਟਿੰਗ ਇੱਦਾਂ ਨਹੀਂ ਹੁੰਦੀ, ਤੁਹਾਨੂੰ ਕਲੱਬ ਜੁਆਇਨ ਕਰਨਾ ਪੈਣਾ, ਉੱਥੇ ਜਾ ਕੇ ਸਿੱਖਣੀ ਪੈਣੀ, ਤੁਸੀਂ ਫੇਰ ਕਰ ਪਾਉਂਗੇ।
ਜੀ।
ਤੇ ਉਦੋਂ ਦੀ ਉਹਨਾਂ ਦੀ ਗੱਲ ਮੇਰੇ ਦਿਮਾਗ 'ਚ ਬੈਠ ਗਈ। ਮੈਂ ਘਰਦਿਆਂ ਨੂੰ ਜਾ ਕੇ ਕਿਹਾ ਜੀ, ਤੇ ਮੈਂ ਕਾਫੀ ਪਿੱਛੇ ਪਿਆ। ਫਿਰ ਘਰਦਿਆਂ ਨੇ ਲੱਭ ਕੇ ਜ਼ਰੀਆ ਕਿਸੇ ਤਰ੍ਹਾਂ ਤੇ ਫਿਰ ਮੈਨੂੰ ਪੀਏਪੀ ਸ਼ੂਟਿੰਗ ਰੇਂਜ ਦੇ ਅੰਦਰ ਉਹਨਾਂ ਨੇ ਮੈਂਬਰਸ਼ਿਪ ਦਵਾਈ, ਜਿੱਥੇ ਕਿ ਮੈਂ ਆਪਣੀ ਸ਼ੂਟਿੰਗ ਕਰਨੀ ਸ਼ੁਰੂ ਕੀਤੀ ਸੀ।
ਜੀ। ਸੋ ਬਹੁਤ ਦਿਲਚਸਪ ਤੁਸੀਂ ਗੱਲ ਦੱਸੀ ਕਿ ਕਿਵੇਂ ਤੁਹਾਡਾ ਇਸ ਖੇਡ ਦੇ ਨਾਲ ਜੁੜਨਾ ਹੋਇਆ। ਹੁਣ ਤੁਸੀਂ ਇਸ ਖੇਡ ਦੇ ਨਾਲ ਤਾਂ ਜੁੜ ਗਏ, ਪਰ ਨਿਸ਼ਾਨੇਬਾਜ਼ੀ ਦੀ ਆਪਾਂ ਜੇਕਰ ਥੋੜੀ ਡੂੰਘਾਈ 'ਚ ਗੱਲ ਕਰੀਏ ਤਾਂ ਇਹਦੇ ਵਿੱਚ ਕਈ ਇਵੈਂਟ ਯਾਨੀ ਕਿ ਵੰਨਗੀਆਂ ਹੁੰਦੀਆਂ ਨੇ, ਬਹੁਤ ਸਾਰੇ ਇਹਦੇ ਵਿੱਚ ਇਵੈਂਟ ਹੁੰਦੇ ਨੇ, ਸ਼ਾਇਦ ਸਾਰੇ ਦਰਸ਼ਕ ਉਸ ਤੋਂ ਵਾਕਿਫ ਨਾ ਵੀ ਹੋਣਗੇ।
ਜੀ ਜੀ ਸਰ।
ਇੱਕ ਤਾਂ ਤੁਸੀਂ ਜ਼ਰੂਰ ਜਾਣਕਾਰੀ ਦਿਓ ਸਾਨੂੰ ਕਿ ਨਿਸ਼ਾਨੇਬਾਜ਼ੀ ਦੀ ਖੇਡ ਵਿੱਚ ਕਿਹੜੇ-ਕਿਹੜੇ ਵੱਖ-ਵੱਖ ਵੰਨਗੀਆਂ ਦੇ ਮੁਕਾਬਲੇ ਹੁੰਦੇ ਨੇ, ਰਾਈਫਲ ਤੇ ਪਿਸਟਲ ਮੁਕਾਬਲੇ ਜਿਹੜੇ ਹੁੰਦੇ ਨੇ, ਉਹਨਾਂ ਦੇ ਜੋ ਵੀ ਰੂਪ ਨੇ, ਤੇ ਤੁਹਾਡੀ ਮੁਹਾਰਤ ਕਿਹਦੇ ਵਿੱਚ ਹੈ, ਤੁਹਾਡੀ ਖਾਸ ਜਿਹੜੀ ਦਿਲਚਸਪੀ ਕਿਹੜੇ ਵੰਨਗੀ ਵੱਲ ਬਣੀ?
ਜੀ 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 ਤੁਹਾਨੂੰ ਤੁਸੀਂ ਪਹਿਲਾਂ ਵੰਨਗੀਆਂ ਬਾਰੇ ਮੇਰੇ ਤੋਂ ਪੁੱਛਿਆ ਜੀ, ਮੈਂ ਇਵੈਂਟਸ ਦੱਸ ਦਵਾਂ ਤੁਹਾਨੂੰ।
ਜੀ।
ਰਾਈਫਲ ਤੇ ਪਿਸਟਲ ਦੇ ਅਲੱਗ-ਅਲੱਗ ਇਵੈਂਟਸ ਹੁੰਦੇ ਆ, ਜਿਹਦੇ ਵਿੱਚ ਕਿ ਰਾਈਫਲ ਦੇ ਤਿੰਨ ਤੋਂ ਚਾਰ ਇਵੈਂਟਸ ਹੁੰਦੇ ਨੇ, ਉਹ ਡਿਸਟੈਂਸ ਵਾਈਜ਼ ਤੁਸੀਂ ਕਹਿ ਲਓ ਵੀ ਅਲੱਗ-ਅਲੱਗ ਹੁੰਦੇ।
ਜੀ।
ਕੋਈ ਦਸ ਮੀਟਰ ਤੇ ਹੁੰਦਾ ਹੈ ਜੀ, ਪੰਜਾਹ ਮੀਟਰ ਤੇ ਹੁੰਦਾ ਡਿਸਟੈਂਸ ਤੇ, ਤੇ ਲੌਂਗ ਰੇਂਜ ਸ਼ੂਟਿੰਗ ਹੁੰਦੀ ਹੈ ਜੀ ਤਿੰਨ ਸੌ ਮੀਟਰਸ ਤੇ, ਤੇ ਜਿਹੜੇ ਪਿਸਟਲ ਦੇ ਇਵੈਂਟਸ ਆ ਜੀ ਉਹ ਦਸ ਮੀਟਰ, ਪੱਚੀ ਮੀਟਰ ਇਵੈਂਟਸ ਤੇ ਪੰਜਾਹ ਮੀਟਰ ਦੇ ਹੁੰਦੇ ਆ ਜੀ।
ਜੀ। ਹਾਂਜੀ। ਜੀ
ਤੇ ਜਿਹੜਾ ਮੇਰੀ ਮਹਾਰਤ ਹੈ ਉਹ ਪੱਚੀ ਮੀਟਰ ਸੈਂਟਰ ਫਾਇਰ ਪਿਸਟਲ ਦੇ ਵਿੱਚ ਹੈਗੀ ਜੀ।
ਜੀ। ਸੋ ਇਹਦੇ ਵਿੱਚ ਤੁਸੀਂ ਮੁਹਾਰਤ ਹਾਸਲ ਕੀਤੀ ਤੇ ਜਿਵੇਂ ਕਿ ਤੁਸੀਂ ਦੱਸਿਆ ਕਿ ਨੌਵੀਂ ਜਮਾਤ ਤੋਂ ਤੁਸੀਂ ਇਸ ਖੇਡ ਨਾਲ ਜੁੜ ਗਏ ਸੀ, ਤੇ ਜਿਹੜਾ ਤੁਹਾਡਾ ਪੜ੍ਹਾਈ ਲਿਖਾਈ ਦਾ ਸਫ਼ਰ ਆ ਉਹ ਵੀ ਬਕਾਇਦਾ ਨਾਲੋਂ ਨਾਲ ਚੱਲਦਾ ਰਿਹਾ, ਉਹਨੂੰ ਤੁਸੀਂ ਬਰਕਰਾਰ ਰੱਖਿਆ।
ਜੀ ਚਲੋ ਥੋੜ੍ਹਾ ਜਿਹਾ ਮੁਸ਼ਕਿਲ ਜ਼ਰੂਰ ਰਿਹਾ ਸੀ, ਕਿਉਂਕਿ ਸੈਵਨਥ ਏਟਥ ਤੱਕ ਮੈਂ ਕਲਾਸ ਦੇ ਟੋਪਰਸ 'ਚ ਰਹਿੰਦਾ ਹੁੰਦਾ ਸੀਗਾ ਜੀ।
ਜੀ। ਅੱਛਾ ਜੀ।
ਉਸ ਤੋਂ ਬਾਅਦ ਜਦੋਂ ਸ਼ੂਟਿੰਗ 'ਚ ਆਪਾਂ ਇਨਵੋਲਵ ਹੋ ਗਏ, ਫਿਰ ਹੌਲੀ ਹੌਲੀ ਕਰਕੇ ਧਿਆਨ ਜ਼ਿਆਦਾ ਉੱਧਰ ਰਿਹਾ, ਕਿਉਂਕਿ ਉਹ ਇੱਕ ਨਵੀਂ ਚੀਜ਼ ਸੀਗੀ ਉਦੋਂ, ਜਿੱਦਾਂ ਤੁਸੀਂ ਪਹਿਲਾਂ ਕਿਹਾ ਸੀਗਾ ਵੀ ਇੰਨਾ ਲੋਕਾਂ ਨੂੰ ਪਤਾ ਨਹੀਂ ਸੀ ਉਸ ਬਾਰੇ।
ਜੀ। ਨਹੀਂ।
ਤੇ ਸ਼ੁਰੂਆਤ ਕੀਤੀ, ਸਾਲ ਬਾਅਦ ਆਪਣੇ ਸਕੂਲ ਦੀਆਂ ਖੇਡਾਂ ਹੁੰਦੀਆਂ ਜਿਹੜੀਆਂ, ਉਹਨਾਂ ਵਿੱਚ ਮੈਡਲ ਆ ਗਿਆ ਜੀ, ਇਨਕਰੇਜਮੈਂਟ ਹੋਈ, ਹੋਰ ਅੱਗੇ ਵਧੇ।
ਜੀ।
ਦੂਸਰੇ ਸਾਲ ਮੈਂ ਆਲ ਇੰਡੀਆ ਓਪਨ ਨੈਸ਼ਨਲਸ ਮੈਂ ਖੇਡ ਚੁੱਕਿਆ ਸੀਗਾ ਸ਼ੂਟਿੰਗ ਗੇਮ ਦੇ ਵਿੱਚ, ਜਦੋਂ ਮੈਂ ਗਿਆਰ੍ਹਵੀਂ 'ਚ ਸੀਗਾ।
ਜੀ।
ਤੇ ਪੜ੍ਹਾਈ ਚਲੋ ਇਸ ਤਰ੍ਹਾਂ ਸੀਗੀ ਵੀ ਮੇਰੇ ਮਦਰ ਟੀਚਰ ਨੇ, ਤੇ ਥੋੜ੍ਹਾ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਆਪ ਵੀ ਥੋੜ੍ਹਾ ਜਿਹਾ ਪੜ੍ਹ ਲਈਦਾ ਸੀਗਾ, ਤੇ ਜਿੰਨਾ ਕੁ ਪੜ੍ਹੀਦਾ ਸੀਗਾ ਸੱਤਰ ਪਚੱਤਰ ਪਰਸੈਂਟ ਨੰਬਰ ਆ ਜਾਂਦੇ ਸੀ।
ਜੀ। ਜੀ।
ਤੇ ਉਹ ਗੇਮ ਦੇ ਨਾਲ ਨਾਲ ਜੇ ਆਪਾਂ ਲੈ ਕੇ ਚੱਲੀਏ ਵੀ ਜਿੰਨਾ ਟਾਈਮ ਦੇਈਦਾ ਸੀਗਾ ਬਹੁਤ ਲੱਗਦੇ ਸੀ ਵੀ ਠੀਕ ਹੈ ਜੀ, ਪੜ੍ਹ ਕੇ ਆ ਗਏ ਨੇ ਜੀ।
ਜੀ ਜੀ ਜੀ। ਜਿੰਨੇ ਫੀਸਦ ਨੰਬਰ ਤੁਸੀਂ ਦੱਸਿਆ, ਇੰਨੇ ਇੱਕ ਹੁਸ਼ਿਆਰ ਵਿਦਿਆਰਥੀ ਦੇ ਨੰਬਰ ਮੰਨੇ ਜਾਂਦੇ ਆ। ਆਮ ਤੌਰ ਤੇ ਸਾਡੇ ਜੋ ਧਾਰਨਾ ਬਣੀ ਹੈ ਕਿ ਖੇਡਾਂ ਵਾਲਿਆਂ ਦੇ ਇੰਨੇ ਫੀਸਦ ਤੱਕ ਨੰਬਰ ਪਹੁੰਚਦੇ ਨਹੀਂ, ਤਾਂ ਬਹੁਤ ਇਹ ਵੀ ਤੁਹਾਡੀ ਇੱਕ ਪ੍ਰਾਪਤੀ ਹੈ ਕਿ ਤੁਸੀਂ ਇਸ ਚੀਜ਼ ਨੂੰ ਨਾਲੋਂ ਨਾਲ ਜਿਹੜਾ ਬਰਕਰਾਰ ਰੱਖਿਆ। ਤੇ ਨਿਸ਼ਾਨੇਬਾਜ਼ੀ ਦੀ ਖੇਡ ਨਾਲ ਜਦੋਂ ਤੁਸੀਂ ਜੁੜ ਗਏ ਤਾਂ ਤੁਸੀਂ ਜ਼ਿਕਰ ਕੀਤਾ ਕਿ ਤੁਹਾਡੇ ਮਾਤਾ ਜੀ ਦਾ ਤੁਹਾਨੂੰ ਕਾਫੀ ਸਹਿਯੋਗ ਰਿਹਾ।
ਜੀ ਜੀ ਜੀ
ਸੋ ਬਹੁਤ ਜ਼ਰੂਰੀ ਹੁੰਦਾ ਇਹਦੇ ਵਿੱਚ ਪਰਿਵਾਰ ਦਾ, ਸਕੇ ਸੰਬੰਧੀਆਂ ਦਾ, ਸੱਜਣਾ ਮਿੱਤਰਾਂ ਦਾ ਸਹਿਯੋਗ ਹੋਣਾ। ਉਹਦਾ ਤੁਸੀਂ ਕਿੰਨਾ ਕੁ ਯੋਗਦਾਨ ਮੰਨਦੇ ਹੋ ਉਸ ਪਹਿਲੂ ਦਾ?
ਜੀ ਮੈਂ ਮੰਨਦਾ ਜੀ ਕਿ ਮੈਂ ਤਾਂ ਸਿਰਫ ਮਿਹਨਤ ਹੀ ਕਰ ਸਕਦਾ ਸੀਗਾ, ਜੋ ਕਿ ਮੈਂ ਕੀਤੀ।
ਜੀ
ਬਾਕੀ ਜਿੰਨੀ support, financial support, moral support ਸਾਰੀ ਮੇਰੇ ਘਰਦਿਆਂ ਨੇ, ਮੇਰੇ ਮਦਰ ਫਾਦਰ ਨੇ ਸਭ ਤੋਂ ਜ਼ਿਆਦਾ ਕੀਤੀ ਹੈ ਜੀ। ਤੇ ਹੁਣ ਮੇਰੀ ਮੈਰਿਜ ਹੋ ਚੁੱਕੀ ਹੈ ਜੀ, ਚਾਰ ਸਾਲ ਹੋ ਗਏ ਨੇ, ਤੇ ਉਹੀ ਸਪੋਰਟ ਹੁਣ ਮੇਰੀ ਵਾਈਫ ਤੋਂ ਮੈਨੂੰ ਮਿਲਦੀ ਹੈ ਜੀ।
ਜੀ ਜੀ ਜੀ। ਸੋ ਬਹੁਤ ਜ਼ਰੂਰੀ ਹੁੰਦਾ ਹੈ ਪਰਿਵਾਰ ਦਾ, ਤੁਹਾਡੇ ਨੇੜਲੇ ਸੱਜਣਾ ਦਾ ਤੁਹਾਡੇ ਨਾਲ ਖੜਨਾ ਤੇ ਨਾਲ ਤੁਰਨਾ, ਤਾਂ ਕਿ ਤੁਸੀਂ ਆਪਣੇ ਮਕਸਦ ਵਿੱਚ ਅੱਗੇ ਵੱਧ ਸਕੋ। ਸੋ ਨਿਸ਼ਾਨੇਬਾਜ਼ੀ ਦੀ ਖੇਡ ਵੱਲ ਆਉਣ ਉਪਰੰਤ ਤੁਹਾਡੀ ਸਿਖਲਾਈ ਬਾਰੇ ਤੁਸੀਂ ਕੁਝ ਦੱਸੋ ਕਿ ਕਿੰਨਾ ਲੰਮਾ ਸਮਾਂ ਤੁਸੀਂ ਇਹਦੀ ਟ੍ਰੇਨਿੰਗ ਲਈ ਤੇ ਕਿੰਨਾ ਵਕਤ ਜਿਹੜਾ ਬਤੀਤ ਕੀਤਾ ਇਹਦੇ ਅਭਿਆਸ ਉੱਤੇ ਤੇ ਜੋ ਵੀ ਇਹਦੇ ਵਿੱਚ ਤਿਆਰੀ ਸਾਨੂੰ ਲੱਗਦੀ ਹੈ।
ਜੀ ਜੀ ਇੱਦਾਂ ਹੈ ਜੀ, ਮੈਨੂੰ ਸ਼ੂਟਿੰਗ ਕਰਦੇ ਆਲਮੋਸਟ ਚੌਦਾਂ ਸਾਲ ਹੋ ਚੁੱਕੇ ਨੇ, ਕਿਉਂਕਿ ਜਦੋਂ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀਗੀ, ਮਤਲਬ ਇੱਕ ਲੋਅਰ ਮਿਡਲ ਕਲਾਸ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ, ਤੇ ਤੁਸੀਂ ਸੁਣਿਆ ਹੀ ਹੋਣਾ ਨਾਰਮਲੀ ਕਿ ਸ਼ੂਟਿੰਗ ਇੱਕ ਮਹਿੰਗੀ ਗੇਮ ਵਜੋਂ ਜਾਣੀ ਜਾਂਦੀ ਹੈ।
ਜੀ। ਜੀ।
ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਉਸ ਟਾਈਮ ਘਰਦਿਆਂ ਨੇ ਜਿੰਨਾ ਕੁ ਕਰ ਸਕਦੇ ਸੀ ਕੀਤਾ ਹੈ ਨਾ ਘਰਦਿਆਂ ਨੇ, ਅਤੇ ਉਸੇ ਹਿਸਾਬ ਨਾਲ ਮੇਰੀ ਸਲੋਲੀ ਬਹੁਤ ਹੌਲੀ ਹੌਲੀ ਮੈਂ ਤਰੱਕੀ ਕੀਤੀ ਹੈ ਗੇਮ ਦੇ ਵਿੱਚ।
ਜੀ। ਜੀ।
ਅਤੇ ਜਦੋਂ ਫਿਰ ਮੈਂ ਆਪ ਨੌਕਰੀ ਲੱਗ ਗਿਆ, ਉਸ ਤੋਂ ਬਾਅਦ ਆਪ ਕਮਾਉਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਫਿਰ ਜੋ ਵੀ ਹੈਗਾ ਤੁਸੀਂ ਕਹਿ ਲਓ ਪਿਛਲੇ ਸੱਤ ਅੱਠ ਸਾਲਾਂ ਤੋਂ ਮੈਂ ਗੇਮ 'ਚ ਇੱਕ ਭਰਪੂਰ ਇਨਵੈਸਟਮੈਂਟ ਕੀਤੀ ਹੈ ਜਿੰਨੀ ਮੈਂ ਕਰ ਸਕਦਾ ਸੀ ਵੱਧ ਚੜ੍ਹ ਕੇ।
ਜੀ।
ਉਹ ਤੋਂ ਬਾਅਦ ਹੀ ਮਤਲਬ ਤੁਸੀਂ ਕਹਿ ਸਕਦੇ ਹੋ ਵੀ ਜਿੱਥੇ ਅੱਜ ਮੈਂ ਪਹੁੰਚਿਆ, ਮੈਂ ਏਸ਼ੀਅਨ ਚੈਂਪੀਅਨਸ਼ਿਪ 'ਚ ਸਿਲਵਰ ਮੈਡਲ ਲਿਆ ਆ ਜੀ।
ਜੀ।
ਇਹ ਸਭ ਚੀਜ਼ਾਂ ਮਿਹਨਤ ਦੇ ਨਾਲ ਵੀ ਫੇਰ ਹੀ ਸਫਲ ਹੁੰਦੀਆਂ ਨੇ ਜੀ।
ਬਿਲਕੁਲ ਬਿਲਕੁਲ ਬਿਲਕੁਲ। ਇਹ ਇੱਕ ਲੰਮਾ ਸੰਘਰਸ਼ ਦਾ ਸਿੱਟਾ ਹੁੰਦਾ ਹੈ ਕਿਸੇ ਵੀ ਖਿਡਾਰੀ ਦੇ ਲਈ ਪ੍ਰਾਪਤੀਆਂ ਦੇ ਮੁਕਾਮ ਤੱਕ ਪਹੁੰਚਣਾ। ਤੇ ਹੁਣ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਖੇਡ ਮੁਕਾਬਲਿਆਂ ਦਾ, ਤਾਂ ਜ਼ਰੂਰ ਜਾਣਨਾ ਚਾਹਾਂਗੇ ਕਿ ਤੁਸੀਂ ਹੁਣ ਤੱਕ ਕਿਹੜੇ-ਕਿਹੜੇ ਮੁਕਾਬਲਿਆਂ ਵਿੱਚ, ਭਾਵੇਂ ਸੂਬਾ ਪੱਧਰੀ ਹੋਣ, ਕੌਮੀ ਪੱਧਰੀ ਹੋਣ ਜਾਂ ਕੌਮਾਂਤਰੀ ਪੱਧਰ ਦੇ ਹੋਣ, ਏਸ਼ੀਅਨ ਪੱਧਰ ਦਾ ਆਪਾਂ ਜ਼ਿਕਰ ਕੀਤਾ, ਜਿਹੜੇ ਪ੍ਰਮੁੱਖ ਮੁਕਾਬਲਿਆਂ ਵਿੱਚ ਤੁਸੀਂ ਹੁਣ ਤਾਈਂ ਹਿੱਸਾ ਲਿਆ, ਉਹਨਾਂ ਬਾਰੇ ਜ਼ਰੂਰ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ।
ਜੀ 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 ਮੈਂ ਪਿਛਲੇ ਕਈ ਸਾਲਾਂ ਤੋਂ ਪੰਜਾਬ ਸਟੇਟ ਚੈਂਪੀਅਨਸ਼ਿਪਸ ਖੇਡ ਰਿਹਾ ਜੀ।
ਜੀ
ਉਹਨਾਂ ਵਿੱਚ ਮੈਡਲਿਸਟ ਹਾਂ ਰਿਹਾ ਹਾਂ ਅਤੇ ਹਾਲੇ ਵੀ ਹੈਗਾ ਹਾਂ ਜੀ।
ਜੀ
ਅਤੇ ਉਸ ਤੋਂ ਬਾਅਦ ਆਪਣੇ ਇੰਡੀਆ ਦੇ ਨੈਸ਼ਨਲ ਓਪਨ ਨੈਸ਼ਨਲ ਚੈਂਪੀਅਨਸ਼ਿਪਸ ਹੁੰਦੇ ਨੇ, ਉਹਦੇ ਵਿੱਚ ਲਾਸਟ ਈਅਰ ਮੇਰਾ ਬ੍ਰੌਂਜ਼ ਮੈਡਲ ਸੀਗਾ ਜੀ, ਅਤੇ ਉਹ ਤੋਂ ਪਿਛਲੇ ਸਾਲ ਮੇਰਾ ਇੱਕ ਪੰਜਾਬ ਦੀ ਟੀਮ 'ਚ ਹੀ ਗੋਲਡ ਮੈਡਲ ਸੀਗਾ ਜੀ।
ਜੀ।
ਜੀ ਸਰ।
ਸੋ ਤੁਸੀਂ ਸੂਬਾ, ਕੌਮੀ ਪੱਧਰ ਉੱਤੇ ਵੀ ਖੇਡੇ ਤੇ ਕੌਮਾਂਤਰੀ ਪੱਧਰ ਉੱਤੇ ਵੀ ਤੁਸੀਂ ਆਪਣੀ ਕਲਾ ਜਿਹੜੀ ਹੈ ਉਹਦਾ ਪ੍ਰਗਟਾਵਾ ਕੀਤਾ।
ਹਾਂਜੀ।
ਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਥੋੜ੍ਹਾ ਜਿਹਾ ਤੁਸੀਂ ਵੀ ਜ਼ਿਕਰ ਕੀਤਾ ਕਿ ਨਿਸ਼ਾਨੇਬਾਜ਼ੀ ਦੀ ਖੇਡ ਸੰਬੰਧੀ ਇੱਕ ਧਾਰਨਾ ਬਣੀ ਹੋਈ ਹੈ ਸਾਡੇ ਲੋਕਾਂ ਦੇ ਮਨਾਂ 'ਚ ਕਿ ਜੀ ਬਹੁਤ ਮਹਿੰਗੀ ਖੇਡ ਆ, ਇਹਦੀ ਤਿਆਰੀ ਦੇ ਲਈ, ਇਹਦੇ ਸਾਜ਼ੋ ਸਮਾਨ ਦੇ ਲਈ, ਇਹਦੇ ਵਿੱਚ ਅੱਗੇ ਵਧਣ ਦੇ ਲਈ ਬਹੁਤ ਵੱਡੇ ਪੱਧਰ ਉੱਤੇ ਖਰਚਾ ਕਰਨਾ ਬਣਦਾ ਜਾਂ ਤੁਹਾਡਾ ਆਰਥਿਕ ਤੌਰ ਤੇ ਬਹੁਤ ਮਜ਼ਬੂਤ ਹੋਣਾ ਜ਼ਰੂਰੀ ਹੁੰਦਾ, ਇਹਨੂੰ ਲਾਜ਼ਮੀ ਜਿਹਾ ਮੰਨ ਲਿਆ ਜਾਂਦਾ ਕਿ ਧਾਰਨਾ ਬਣੀ ਹੈ। ਥੋੜ੍ਹਾ ਜਿਹਾ ਜ਼ਿਕਰ ਤੁਸੀਂ ਪਹਿਲਾਂ ਕੀਤਾ ਆ, ਪਰ ਅਸੀਂ ਚਾਹਾਂਗੇ ਕਿ ਤੁਸੀਂ ਇਹਨੂੰ ਥੋੜ੍ਹਾ ਹੋਰ ਤਫਸੀਲ 'ਚ ਦੱਸੋ ਕਿ ਕਿਉਂਕਿ ਬਹੁਤ ਸਾਰੇ ਨੌਜਵਾਨ ਖਿਡਾਰੀ ਆਪਣੀ ਗੱਲਬਾਤ ਨੂੰ ਸੁਣ ਰਹੇ ਆ ਜੋ ਚਾਹਵਾਨ ਹੋਣਗੇ ਇਸ ਖੇਡ ਵਿੱਚ ਅੱਗੇ ਵਧਣ ਲਈ, ਕਿ ਤਕੜੇ ਆਰਥਿਕ ਸਰੋਤ ਨਾ ਹੋਣ ਦੇ ਬਾਵਜੂਦ ਇੱਕ ਖਿਡਾਰੀ ਇਹਦੇ ਵਿੱਚ ਅੱਗੇ ਵੱਧ ਸਕਦਾ ਹੈ।
ਜੀ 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 ਜੀ
ਤੁਹਾਡਾ ਕੀ ਤਜਰਬਾ ਇਹਦੇ ਬਾਰੇ ਹੈ?
ਮੈਂ ਤਾਂ ਜੀ ਤੁਹਾਨੂੰ ਜੋ ਮਤਲਬ ਜਦੋਂ ਮੈਂ ਸ਼ੂਟਿੰਗ ਸ਼ੁਰੂ ਕੀਤੀ ਹੈ ਜੀ, ਮੈਂ ਉਦੋਂ ਦਾ ਤੁਹਾਨੂੰ ਉਸ ਟਾਈਮ ਦਾ ਗੱਲ ਦੱਸਦਾ, ਦੋ ਹਜ਼ਾਰ ਨੌ ਦਸ ਦੇ ਅਰਾਊਂਡ ਦੀ ਗੱਲ ਆ।
ਜੀ ਜੀ
ਅਤੇ ਉਦੋਂ ਮੈਂ ਜਦੋਂ ਸ਼ੂਟਿੰਗ 'ਚ ਪਿਆ ਹੀ ਸੀਗਾ ਨਾ, ਉਸ ਟਾਈਮ ਸੋਰਸਿਸ ਅਵੇਲੇਬਲ ਨਹੀਂ ਸੀ ਹੁੰਦੇ।
ਜੀ।
ਮਤਲਬ ਆਮ ਤੁਸੀਂ ਕਹਿ ਲਓ ਵੀ ਆਪਾਂ ਏਅਰ ਪਿਸਟਲ ਹੀ ਲੈਣੀ ਹੈ, ਠੀਕ ਹੈ, ਉਹਦਾ ਕੋਈ ਲਾਇਸੈਂਸ ਨਹੀਂ ਹੁੰਦਾ, ਛਰਿਆਂ ਵਾਲੀ ਪਿਸਟਲ ਹੁੰਦੀ ਹੈ, ਸ਼ੂਟਿੰਗ ਸਪੋਰਟਸ 'ਤੇ ਉਹ ਯੂਜ਼ ਹੁੰਦੀ ਹੈ, ਅਤੇ ਉਹ ਨੋਰਮਲੀ ਕੀ ਹੈ ਇੱਦਾਂ ਮਿਲਦੀ ਨਹੀਂ ਸੀ।
ਹੂੰ ਜੀ।
ਹੁਣ ਤਾਂ ਤੁਸੀਂ ਚੱਲ ਜਾਓ ਚੰਡੀਗੜ੍ਹ, ਦਿੱਲੀ, ਤੁਹਾਨੂੰ ਮੇਰਠ, ਤੁਹਾਨੂੰ ਡੀਲਰਸ ਮਿਲ ਜਾਣਗੇ। ਅੱਜ ਕੱਲ੍ਹ ਡੀਲਰਸ਼ਿਪਸ ਓਪਨ ਹੋ ਗਈਆਂ, ਸ਼ੂਟਿੰਗ ਸਪੋਰਟਸ 'ਚ ਬਹੁਤ ਵਾਧਾ ਹੋਇਆ ਪਿਆ ਜੀ।
ਹਾਂਜੀ ਹਾਂਜੀ ਜੀ
ਅਤੇ ਜਿਹੜੀ ਗੱਲ ਰਹੀ ਤੁਸੀਂ ਖਰਚੇ ਦੀ, ਅਤੇ ਉਹ ਤਾਂ ਦੇਖੋ ਜੀ ਧਾਰਨਾ ਹੀ ਬਣੀ ਹੋਈ ਹੈ, ਵੈਸੇ ਤੁਹਾਡੀ ਗੱਲ ਸਹੀ ਹੈ, ਕਿਉਂਕਿ ਸ਼ੂਟਿੰਗ ਦੇ ਵਿੱਚ ਕੀ ਹੈ ਇਵੈਂਟ ਵਾਈਜ਼ ਖਰਚਾ ਡਿਪੈਂਡ ਕਰਦਾ ਆ ਵੀ ਤੁਸੀਂ ਜੇ ਏਅਰ ਪਿਸਟਲ ਹੀ ਕਰ ਰਹੇ ਹੋ, ਉਹ 'ਚ ਇੱਕ ਏਅਰ ਪਿਸਟਲ ਤੇ ਤੁਹਾਡੇ ਛਰੇ ਹੀ ਚੱਲਣੇ ਨੇ ਅਤੇ ਉਹ ਮਤਲਬ ਤੁਹਾਨੂੰ ਬਹੁਤ ਮਿਨੀਮਲ ਇੱਕ ਕੋਸਟ ਕਰਦਾ, ਜਿੱਦਾਂ ਆਮ ਤੁਸੀਂ ਕੋਈ ਗੇਮ ਦੀ ਕੋਚਿੰਗ ਲੈਂਦੇ ਹੋ ਉਸ ਹਿਸਾਬ ਨਾਲ, ਠੀਕ ਹੈ।
ਜੀ ਜੀ ਜੀ। ਜੀ ਜੀ
ਬਾਕੀ ਤੁਸੀਂ ਕਿਸ ਲੈਵਲ ਦੀ ਕੋਚਿੰਗ ਲੈਣੀ ਆ, ਕਿੱਥੇ ਜਾ ਕੇ ਪ੍ਰੈਕਟਿਸ ਕਰਨੀ ਆ, ਉਹ ਚੀਜ਼ਾਂ ਬਹੁਤ ਮੈਟਰ ਕਰਦੀਆਂ। ਜੇ ਤੁਸੀਂ ਪੱਚੀ ਮੀਟਰ ਪੰਜਾਹ ਮੀਟਰ ਕਰਦੇ ਹੋ, ਉਹ ਆਬਵੀਅਸਲੀ ਕੋਸਟਲੀ ਹੈ, ਕਿਉਂਕਿ ਉਹਦੇ ਵਿੱਚ ਜਿਹੜੀਆਂ ਬੁਲੇਟਸ ਆ, ਗੋਲੀਆਂ, ਉਹ ਅਸਲੀ ਯੂਜ਼ ਹੁੰਦੀਆਂ ਜੀ, ਉਹ 'ਚ ਲਾਇਸੈਂਸਡ ਵੈਪਨ ਯੂਜ਼ ਹੁੰਦੇ ਨੇ।
ਜੀ
ਅਤੇ ਹੋਰ ਖਰਚਾ ਜਿਹੜਾ ਟਰੈਪ ਸ਼ੂਟਿੰਗ ਹੋ ਗਈ ਜੀ, ਸਕੀਟ ਸ਼ੂਟਿੰਗ ਹੋ ਗਈ, ਉਹ ਇਹ ਤੋਂ ਵੀ ਥੋੜ੍ਹੀ ਜ਼ਿਆਦਾ ਮਹਿੰਗੀ, ਉਹਨਾਂ ਦੇ ਵੈਪਨਸ ਹੋਰ ਮਹਿੰਗੇ ਆਉਂਦੇ ਨੇ।
ਮਹਿੰਗੇ
ਅਤੇ ਇਨੀਸ਼ੀਅਲੀ ਸ਼ੁਰੂਆਤ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਵੀ ਜਿਹਨੇ ਵੀ ਸ਼ੂਟਿੰਗ ਸ਼ੁਰੂ ਕਰਨੀ ਚਾਹੁੰਦਾ ਆ, ਜ਼ਰੂਰ ਆਪਣੇ ਜਿਹੜੇ ਕੋਲ ਤੁਹਾਡੇ ਜ਼ਿਲ੍ਹੇ ਦੇ ਵਿੱਚ ਕੋਈ ਸ਼ੂਟਿੰਗ ਰੇਂਜ ਖੁੱਲ੍ਹੀ ਹੋਈ ਆ, ਉਹਨਾਂ ਜਾ ਕੇ ਇੱਕ ਵਾਰੀ ਪੁੱਛੋ ਜ਼ਰੂਰ ਵੀ ਕਿੰਨਾ ਖਰਚਾ ਆਉਂਦਾ ਸਾਨੂੰ ਮਹੀਨੇ ਦਾ ਜਾਂ ਸਾਲ ਦਾ, ਹੈ ਨਾ।
ਜੀ ਜੀ
ਵੀ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਲੱਗੇਗਾ ਕਿ ਆਪਣੇ ਫਿਊਚਰ ਵਾਸਤੇ ਇੰਨਾ ਖਰਚਾ ਜ਼ਿਆਦਾ ਹੈਗਾ ਹੈ।
ਜੀ ਜਾਣਕਾਰੀ ਹੋਣੀ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਚੀਜ਼ ਹੈ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਤੇ ਜਾਣਕਾਰੀ ਦੀ ਹੁਣ ਆਪਾਂ ਗੱਲ ਕਰ ਰਹੇ ਹਾਂ ਤਾਂ ਜਾਣਕਾਰੀ ਤੁਹਾਡੇ ਕੋਲੋਂ ਲਵਾਂਗੇ, ਇਹ ਵੀ ਜਾਣਕਾਰੀ ਲਵਾਂਗੇ ਕਿ ਨਿਸ਼ਾਨੇਬਾਜ਼ੀ ਦੀ ਗੱਲ ਹੋ ਗਈ, ਇਹਦੇ ਨਾਲ ਜੁੜੀਆਂ ਧਾਰਨਾਵਾਂ ਦੀ ਗੱਲ ਹੋ ਗਈ। ਇੱਕ ਹੋਰ ਬੜਾ ਜ਼ਰੂਰੀ ਨੁਕਤਾ ਇਹ ਉੱਭਰਦਾ ਹੈ ਕਿ ਸਾਡੇ ਪੰਜਾਬ ਵਿੱਚ ਨਿਸ਼ਾਨੇਬਾਜ਼ੀ ਦੀ ਖੇਡ ਪਿਛਲੇ ਕੁਝ ਸਮੇਂ ਤੋਂ ਚਰਚਿਤ ਹੋਣੀ ਸ਼ੁਰੂ ਹੋ ਗਈ ਹੈ, ਪਰ ਹਾਲੇ ਵੀ ਆਪਾਂ ਇਸ ਚੀਜ਼ ਤੋਂ ਸ਼ਾਇਦ ਅਣਜਾਣ ਹੀ ਆ ਕਿ ਪੰਜਾਬ ਵਿੱਚ ਕਿੰਨੇ ਇਹੋ ਜਿਹੇ ਕੇਂਦਰ ਮੌਜੂਦ ਨੇ ਜਾਂ ਸਿਖਲਾਈ ਸੰਸਥਾਵਾਂ ਮੌਜੂਦ ਨੇ ਜਿਹੜੀਆਂ ਬੱਚਿਆਂ ਨੂੰ, ਨੌਜਵਾਨਾਂ ਨੂੰ ਸਿਖਲਾਈ ਦੇ ਸਕਣ, ਟ੍ਰੇਨਿੰਗ ਲੈ ਸਕਣ, ਜਿੱਥੇ ਜਾ ਕੇ ਨੌਜਵਾਨ।
ਜੀ ਜੀ
ਸੋ ਇਹਦੇ ਬਾਰੇ ਜ਼ਰੂਰ ਦੱਸਿਓ ਕਿ ਪੰਜਾਬ ਵਿੱਚ ਕਿਹੜੀਆਂ-ਕਿਹੜੀਆਂ ਥਾਵਾਂ ਹੈ ਜਿੱਥੇ ਨਿਸ਼ਾਨੇਬਾਜ਼ੀ ਦੀ ਸਿਖਲਾਈ ਲਈ ਜਾ ਸਕਦੀ ਹੈ ਜਾਂ ਉੱਥੋਂ ਜਾਣਕਾਰੀ ਪ੍ਰਾਪਤ ਕੀਤੀ ਜਾ ਸਕਦੀ ਹੈ।
ਜੀ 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 ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਜਲੰਧਰ ਸ਼ਹਿਰ ਦਾ ਰਹਿਣ ਵਾਲਾ ਹਾਂ।
ਜੀ
ਤਾਂ ਜਲੰਧਰ ਦੇ ਵਿੱਚ ਹੀ ਜਿਹੜੀ ਕਿ ਪੰਜਾਬ ਪੁਲਿਸ ਦੀ ਇੱਕ ਸ਼ੂਟਿੰਗ ਰੇਂਜ ਹੈਗੀ ਹੈ, ਉਹਨਾਂ ਦਾ ਮੈਂ ਖਰਚੇ ਵਜੋਂ ਵੀ ਤੁਹਾਨੂੰ ਦੱਸ ਦਿਆਂ ਕਿ ਬਹੁਤ ਮਿਨੀਮਲ ਜਿਹਾ ਇੱਕ ਮੈਂਬਰਸ਼ਿਪ ਦਾ ਖਰਚਾ ਹੈ, ਉਹਦੇ ਵਿੱਚ ਤੁਸੀਂ ਜਾ ਕੇ ਉੱਥੇ ਟ੍ਰੇਨਿੰਗ ਲੈ ਸਕਦੇ ਹੋ।
ਜੀ
ਉੱਥੇ ਤੁਹਾਨੂੰ ਤਿੰਨੇ ਰੇਂਜਾਂ ਉਹ ਪ੍ਰੋਵਾਈਡ ਕਰਵਾਉਂਦੇ ਨੇ ਜੀ, ਦਸ ਮੀਟਰ, ਪੱਚੀ ਮੀਟਰ ਅਤੇ ਪੰਜਾਹ ਮੀਟਰ ਡਿਸਟੈਂਸ ਦੀਆਂ, ਠੀਕ ਹੈ ਜੀ। ਅਤੇ ਜੇ ਤੁਸੀਂ ਇੱਧਰ ਹੋਰ ਵੀ ਇੱਕ ਰੇਂਜ ਹੈਗੀ ਜੋ ਪ੍ਰਾਈਵੇਟ ਰੇਂਜ ਹੈ ਜੀ, ਅਤੇ ਉਹਦੇ ਵਿੱਚ ਤੁਸੀਂ ਆਪਣਾ ਜਾ ਕੇ ਉਹਨਾਂ ਤੋਂ ਸਾਰਾ ਪੈਕੇਜ ਲੈ ਸਕਦੇ ਹੋ।
ਜੀ
ਤੁਹਾਨੂੰ ਇੱਕ ਸ਼ੁਰੂਆਤ ਵਾਸਤੇ ਇੱਕ ਵਧੀਆ ਚੀਜ਼ ਰਹੇਗੀ ਵੀ ਤੁਹਾਨੂੰ ਕੋਈ ਵੀ ਚੀਜ਼ ਆਪ ਮਤਲਬ ਕਹਿ ਲਓ ਵੀ ਮਿਹਨਤ ਕਰਕੇ ਲੱਭਣ ਦੀ ਲੋੜ ਨਹੀਂ, ਉਹ ਤੁਹਾਨੂੰ ਪੈਕੇਜ 'ਚ ਹੀ ਸਾਰਾ ਕੁਝ ਦੇ ਦੂਗੇ ਵੀ ਆਹ ਲਓ ਜੀ, ਆਹ ਵੈਪਨ ਹੈ ਜੀ, ਆਹ ਗੋਲੀਆਂ ਜੀ, ਅਤੇ ਤੁਸੀਂ ਮਹੀਨਾ ਆਪਣਾ ਕਰੋ ਆਪਣਾ ਪ੍ਰੈਕਟਿਸ, ਵਿੱਚ ਕੋਚਿੰਗ ਤੁਹਾਨੂੰ ਨਾਲ ਪ੍ਰੋਵਾਈਡ ਕਰਦੇ ਨੇ।
ਜੀ ਬਿਲਕੁਲ ਜੀ।
ਅਤੇ ਜਿਹੜੀ ਕਿ ਪੰਜਾਬ ਖੇਡ ਵਿਭਾਗ ਦੀ ਸ਼ੂਟਿੰਗ ਰੇਂਜ ਹੈ ਜੀ, ਉਹ ਫੇਸ ਛੇ ਮੋਹਾਲੀ ਦੇ ਵਿੱਚ ਹੈਗੀ ਹੈ ਜੀ।
ਮੋਹਾਲੀ 'ਚ ਠੀਕ
ਜੀ, ਉੱਥੇ ਤੁਹਾਨੂੰ ਸਰਕਾਰੀ ਕੋਚ ਵੀ ਹੈਗੇ ਨੇ ਸ਼ੂਟਿੰਗ ਰੇਂਜ ਦੇ। ਅਤੇ ਉਸ ਤੋਂ ਬਾਅਦ ਲੁਧਿਆਣੇ ਦੇ ਵਿੱਚ ਤੁਹਾਨੂੰ ਰੇਂਜਸ ਮਿਲ ਜਾਣਗੀਆਂ। ਅਤੇ ਜਿਹੜੀਆਂ ਕਿ ਪ੍ਰਾਈਵੇਟ ਸ਼ੂਟਿੰਗ ਰੇਂਜਿਸ ਆ, ਦਸ ਮੀਟਰ ਦੀਆਂ ਇਨਡੋਰ ਰੇਂਜਿਸ ਹੁੰਦੀਆਂ ਜਿਹੜੀਆਂ, ਉਹ ਕਾਫੀ ਇੱਦਾਂ ਦੀਆਂ ਸ਼ੂਟਿੰਗ ਰੇਂਜਿਸ ਹੈ ਜੋ ਤੁਹਾਨੂੰ ਛੋਟੇ ਛੋਟੇ ਜ਼ਿਲ੍ਹਿਆਂ 'ਚ ਵੀ ਮਿਲ ਜਾਣਗੀਆਂ।
ਹਾਂਜੀ
ਪਟਿਆਲੇ 'ਚ ਕਈ ਸ਼ੂਟਿੰਗ ਰੇਂਜਿਸ ਹੈਗੀਆਂ ਜੀ, ਸੰਗਰੂਰ 'ਚ ਹੈਗੀਆਂ ਨੇ ਜੀ, ਆਪਣੇ ਮਾਨਸੇ ਵੀ ਹੈਗੀਆਂ ਨੇ ਜੀ, ਅਤੇ ਆਹ ਮੋਹਾਲੀ, ਚੰਡੀਗੜ੍ਹ ਤਾਂ ਮਤਲਬ ਬਹੁਤ ਹੀ ਆ, ਉਹਦਾ ਹੱਬ ਹੀ ਹੈਗਾ ਜੀ।
ਜੀ, ਵੱਡੇ ਕੇਂਦਰ ਨੇ ਜੀ।
ਜੀ ਜੀ ਜੀ
ਸੋ ਇਹ ਬੜੀ ਜ਼ਰੂਰੀ ਗੱਲ ਤੁਸੀਂ ਦੱਸੀ ਹੈ ਕਿ ਜਿਹੜੇ ਰਵਾਇਤੀ ਤੌਰ ਤੇ ਆਪਾਂ ਕਹਿੰਦੇ ਆ ਕਿ ਥੋੜ੍ਹੇ ਛੋਟੇ ਸ਼ਹਿਰ ਆ ਜਾਂ ਪ੍ਰਮੁੱਖ ਸ਼ਹਿਰਾਂ ਤੋਂ ਥੋੜ੍ਹਾ ਦੂਰ ਜਿਹੜੇ ਇਲਾਕੇ ਪੈਂਦੇ ਆ, ਉੱਥੇ ਵੀ ਸਾਧਨ ਮੌਜੂਦ ਆ ਜਾਂ ਜਾਣਕਾਰੀ ਦੇ ਸਾਧਨ ਮੌਜੂਦ ਹੈ, ਕਿਉਂਕਿ ਆਪਾਂ ਇਸ ਗੱਲ ਤੋਂ ਤਾਂ ਭਲੀ ਭਾਂਤ ਜਾਣੂ ਆ ਕਿ ਸਾਡੇ ਪੰਜਾਬ ਵਿੱਚ ਖਿਡਾਰੀਆਂ ਦੀ ਕੋਈ ਕਮੀ ਨਹੀਂ ਤੇ ਖੇਡ ਪ੍ਰਤਿਭਾ ਜਿਹੜੀ ਹੈ ਖਾਸ ਤੌਰ ਤੇ ਪਿੰਡਾਂ 'ਚ ਤੇ ਪੇਂਡੂ ਇਲਾਕਿਆਂ 'ਚ ਬਹੁਤ ਹੁਨਰਮੰਦ ਬੱਚੇ ਮੌਜੂਦ ਨੇ ਜਿਨ੍ਹਾਂ ਨੂੰ ਮੌਕਾ ਮਿਲਣਾ ਚਾਹੀਦਾ।
ਜੀ ਬਿਲਕੁਲ ਹੈਗਾ ਜੀ। ਜੀ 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 ਜੀ
ਸੋ ਇਹ ਬਹੁਤ ਚੰਗੀ ਗੱਲ ਤੁਸੀਂ ਦੱਸੀ ਹੈ ਕਿ ਉੱਥੇ ਵੀ ਉਹਨਾਂ ਕੋਲ ਸਾਧਨ ਮੌਜੂਦ ਨੇ, ਅੱਗੇ ਵਧਣ ਦੇ ਮੌਕੇ ਉਹਨਾਂ ਦੇ ਕੋਲ ਬਕਾਇਦਾ ਮੌਜੂਦ ਨੇ।
ਜੀ ਜੀ ਸ਼ੁਰੂਆਤ ਕਰਨ ਲਈ ਉੱਥੇ ਬਹੁਤ ਵਧੀਆ ਉਹਨਾਂ ਕੋਲ ਹੈਗਾ ਜੀ।
ਜੀ ਜੀ ਜੀ। ਤੇ ਇਸ ਤੋਂ ਬਾਅਦ ਇੱਕ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗੇ ਕਿ ਖੇਡ ਕੋਈ ਵੀ ਹੈ, ਉਹਦੇ ਵਿੱਚ ਖਿਡਾਰੀ ਦੀ ਤਿਆਰੀ ਤੇ ਖਾਸ ਕਰ ਉਹਦੀ ਜਿਹੜੀ ਡਾਈਟ ਹੈ, ਉਹਦਾ ਜਿਹੜਾ ਖਾਣ ਪੀਣ ਹੈ, ਉਹਦਾ ਬਹੁਤ ਜ਼ਿਆਦਾ ਯੋਗਦਾਨ ਹੁੰਦਾ ਹੈ ਸਰੀਰਕ ਤੌਰ ਤੇ ਤੰਦਰੁਸਤ ਰੱਖਣ ਲਈ, ਮਾਨਸਿਕ ਤੌਰ ਤੇ ਵੀ ਤਿਆਰੀ ਕਰਨ ਦੇ ਲਈ ਖਾਣੇ ਦਾ ਯੋਗਦਾਨ ਹੁੰਦਾ ਹੈ, ਕਿਉਂਕਿ ਸਾਰੇ ਚੀਜ਼ਾਂ ਸਰੀਰ ਦੇ ਵਿੱਚ ਜੁੜਦੀਆਂ ਨੇ।
ਜੀ।
ਸੋ ਜਿਵੇਂ ਬਾਕੀ ਖੇਡਾਂ ਦੇ ਲਈ ਆਪਾਂ ਡਾਈਟ ਦੇ ਉੱਪਰ, ਖਾਣ ਪੀਣ ਦੇ ਉੱਪਰ ਕਾਫੀ ਜ਼ੋਰ ਦਿੰਦੇ ਹਾਂ, ਨਿਸ਼ਾਨੇਬਾਜ਼ੀ ਦੀ ਖੇਡ ਸੰਬੰਧੀ ਵੀ ਤੁਹਾਨੂੰ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਡਾਈਟ ਜਿਹੜੀ ਆ ਕੁਝ ਖਾਸ ਕਿਸਮ ਦੀ ਹੁੰਦੀ ਹੈ ਜਾਂ ਸਧਾਰਨ ਜਿਹੜਾ ਆਪਣਾ ਖਾਣ ਪੀਣ ਹੈ ਖਿਡਾਰੀ ਨੇ ਉਵੇਂ ਦਾ ਰੱਖਣਾ ਹੁੰਦਾ, ਇਹਦੇ ਸੰਬੰਧੀ ਥੋੜ੍ਹੀ ਜਾਣਕਾਰੀ ਸਾਨੂੰ ਦਿਓ।
ਜੀ। ਬਾਕੀ ਗੇਮਾਂ ਦੇ ਵਿੱਚ ਜੀ ਦੇਖੋ, ਬਾਕੀ ਖੇਡਾਂ 'ਚ ਆਪਣਾ ਕੁਛ ਕਹਿੰਦੇ ਵੀ ਪ੍ਰੋਟੀਨ ਲੈਂਦੇ ਨੇ ਜੀ, ਸਬਸਟੀਟਿਊਟ ਲੈਂਦੇ ਨੇ ਹੈ ਨਾ, ਵੀ ਤੁਹਾਡੀ ਬਾਡੀ 'ਚ ਛੇਤੀ ਵਿਟਾਮਿਨਸ, ਮਿਨਰਲਸ ਆ ਜੋ ਵੀ ਤੁਹਾਨੂੰ ਚਾਹੀਦਾ ਹੁੰਦਾ ਹੈ ਨਾ ਮਿਲ ਜਾਵੇ।
ਜੀ ਹਾਂਜੀ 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 ਹਾਂਜੀ
ਬਟ ਸ਼ੂਟਿੰਗ 'ਚ ਕੀ ਹੈ, ਤੁਸੀਂ ਬਿਲਕੁਲ ਆਪਣੀ ਨੈਚੁਰਲ ਡਾਈਟ 'ਤੇ ਹੀ ਨਾਲ ਆਪਣਾ ਵਰਕਆਊਟ ਕਰਕੇ ਅਤੇ ਉਹਨੂੰ ਮੇਨਟੇਨ ਰੱਖ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ।
ਜੀ ਜੀ
ਤੁਹਾਨੂੰ ਕੋਈ ਥਰਡ ਸਬਸਟੈਂਸ ਖਾਣ ਦੀ ਲੋੜ ਨਹੀਂ ਹੈਗੀ ਵੀ ਜਿੰਨਾ ਤੁਸੀਂ ਕਹੋ ਵੀ ਮੇਰਾ ਸਰੀਰ ਤਕੜਾ ਹੋ ਜਾਏਗਾ ਅਤੇ ਮੈਂ ਸਕੋਰ ਵੱਧ ਮਾਰ ਲਾਂਗਾ, ਤੇ ਇੱਦਾਂ ਨਹੀਂ ਹੈਗਾ।
ਹਾਂਜੀ ਹਾਂਜੀ
ਇਹ 'ਚ ਤੁਸੀਂ ਨੈਚੁਰਲ ਡਾਈਟ ਆਪਣੀ ਫੋਲੋ ਕਰੋ, ਵਧੀਆ ਡਾਈਟ ਲਓ, ਨੈਚੁਰਲ ਡਾਈਟ ਲਓ, ਠੀਕ ਹੈ। ਉਹ ਨਾਲ ਆਪਣੀ ਜੋ ਵੀ ਡੇਲੀ ਦਾ ਵਰਕਆਊਟ ਉਹ ਕਰੋ, ਤੁਸੀਂ ਆਪਣਾ ਐਕਸਰਸਾਈਜ਼ ਕਰੋ, ਯੋਗਾ ਕਰੋ।
ਜੀ
ਯੋਗਾ ਅਤੇ ਮੈਡੀਟੇਸ਼ਨ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸ਼ੂਟਿੰਗ ਦੇ ਵਿੱਚ।
ਜੀ। ਸੋ ਇਹ ਗੱਲ ਹੋ ਗਈ ਖਾਣ ਪੀਣ ਦੀ। ਤੇ ਇੱਕ ਚੀਜ਼ ਆਪਾਂ ਵੇਖਦੇ ਕਿ ਨਿਸ਼ਾਨੇਬਾਜ਼ੀ ਦੇ ਵਿੱਚ ਖਿਡਾਰੀ ਦਾ ਜਿਹੜਾ ਧਿਆਨ ਆ ਉਹ ਬਿਲਕੁਲ ਸਟੀਕ ਉਹਦੇ ਨਿਸ਼ਾਨੇ ਉੱਤੇ ਹੁੰਦਾ। ਸੋ ਮਾਨਸਿਕ ਇਕਾਗਰਤਾ ਜਿਹੜੀ ਹੈ, ਜਿਹੜਾ ਫੋਕਸ ਹੈ, ਉਹ ਬਹੁਤ ਜ਼ਰੂਰੀ ਹੁੰਦਾ ਹੈ ਇਸ ਖੇਡ ਦੇ ਵਿੱਚ।
ਜੀ ਜੀ ਜੀ
ਉਹਦੇ ਲਈ ਕੁਝ ਖਾਸ ਕਿਸਮ ਦੀ ਤਿਆਰੀ ਕਰਨੀ ਪੈਂਦੀ ਹੈ ਕਿ ਅਸੀਂ ਬਿਲਕੁਲ ਇੱਧਰ ਉੱਧਰ ਦੇਖੇ ਬਿਨਾਂ ਬਿਲਕੁਲ ਆਪਣੇ ਨਿਸ਼ਾਨੇ ਉੱਤੇ ਧਿਆਨ ਕੇਂਦਰਿਤ ਕਰਨਾ। ਉਸ ਦੇ ਲਈ ਕੁਝ ਖਾਸ ਐਕਸਰਸਾਈਜ਼ ਜਾਂ ਕੋਈ ਖਾਸ ਅਭਿਆਸ ਕਰਨਾ ਪੈਂਦਾ ਹੈ?
ਉਹਦੇ ਲਈ ਤਾਂ ਸਰ ਦੇਖੋ, ਇੱਕ ਤਾਂ ਪ੍ਰੈਕਟਿਸ ਹੈ ਆਪਣੀ ਸਭ ਤੋਂ ਜ਼ਰੂਰੀ, ਜਿਹੜਾ ਆਪਾਂ ਰੋਜ਼ ਆਪਣੀ ਪ੍ਰੈਕਟਿਸ ਕਰੀਦੀ ਹੈ ਸ਼ੂਟਿੰਗ ਕਰਨ ਲਈ, ਅਤੇ ਉਹਦੇ ਇਲਾਵਾ ਉਹਨੂੰ ਵਧਾਉਣ ਵਾਸਤੇ, ਉਹਦੇ 'ਚ ਹੋਰ ਮਤਲਬ ਪਰਫੋਰਮੈਂਸ ਵਧੀਆ ਕਰਨ ਲਈ, ਉਹ ਲਈ ਯੋਗਾ ਅਤੇ ਮੈਡੀਟੇਸ਼ਨ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਆ।
ਹਾਂਜੀ ਜੀ ਹਾਂਜੀ
ਆਹੀ ਚੀਜ਼ਾਂ ਨੇ ਆਪਣੀ ਯੋਗਾ ਕਰੀਦੀ ਹੈ, ਮੈਡੀਟੇਸ਼ਨ ਕਰੀਦੀ ਹੈ ਸਵੇਰੇ ਅੱਧਾ ਕੁ ਘੰਟਾ ਘੰਟਾ, ਡਿਪੈਂਡ ਕਰਦਾ ਹੈ ਪਰਸਨ ਟੂ ਪਰਸਨ ਵੀ ਕਿਹਨੂੰ ਕਿੰਨੀ ਲੋੜ ਹੈ ਜਾਂ ਕੌਣ ਕਿੰਨੀ ਕਰ ਸਕਦਾ ਹੈ।
ਹਾਂਜੀ
ਠੀਕ ਹੈ, ਕਈ ਜਣੇ ਘੱਟ ਕਰਦੇ ਨੇ, ਕਈ ਵੱਧ ਕਰਦੇ ਨੇ। ਇਹ ਚੀਜ਼ਾਂ ਹੀ ਹੈਗੀਆਂ ਜਿਹੜੀਆਂ ਕਿ ਤੁਹਾਨੂੰ ਫੋਕਸ ਤੁਹਾਡਾ ਵਧਾਉਂਦੀਆਂ ਨੇ, ਉਹਦੇ ਇਲਾਵਾ ਕੁਛ ਨਹੀਂ।
ਜੀ
ਬਾਕੀ ਕਈ ਲੋਕ ਪਾਠ ਕਰਦੇ ਨੇ ਆਪਣਾ, ਹੈ ਨਾ, ਕੀਰਤਨ ਸੁਣਦੇ ਨੇ, ਕਰਦੇ ਨੇ, ਉਹ ਚੀਜ਼ਾਂ ਵੀ ਹੈਗੀਆਂ ਜਿਹੜੀਆਂ ਧਿਆਨ ਲਾਉਣ 'ਚ ਤੁਹਾਡਾ ਹੈਲਪ ਕਰਦੀਆਂ।
ਜੀ ਜੀ। ਸੋ ਅਧਿਆਤਮਕ ਪਹਿਲੂ ਜਿਹੜੇ ਆ ਉਹ ਵੀ ਆਪਣਾ ਯੋਗਦਾਨ ਪਾਉਂਦੇ ਆ ਜਦੋਂ ਗੱਲ ਹੁੰਦੀ ਹੈ ਨਿਸ਼ਾਨੇਬਾਜ਼ੀ ਦੀ ਖੇਡ ਦੀ ਤਿਆਰੀ ਕਰਨ ਸੰਬੰਧੀ।
ਜੀ ਬਿਲਕੁਲ ਜੀ, ਬਿਲਕੁਲ।
ਸੋ ਹੁਣੇ-ਹੁਣੇ ਓਲੰਪਿਕ ਖੇਡਾਂ ਹੋਈਆਂ ਨੇ, ਆਪਾਂ ਵੇਖਿਆ ਕਿ ਨਿਸ਼ਾਨੇਬਾਜ਼ੀ ਨੇ ਭਾਰਤ ਦਾ ਮੈਡਲਾਂ ਪੱਖੋਂ ਖਾਤਾ ਖੋਲ੍ਹਿਆ ਤੇ ਨਿਸ਼ਾਨੇਬਾਜ਼ੀ ਵਿੱਚ ਹੀ ਭਾਰਤ ਨੂੰ ਸਭ ਤੋਂ ਜ਼ਿਆਦਾ ਮੈਡਲ ਵੀ ਆਏ।
ਖੋਲ੍ਹਿਆ ਜੀ ਉਹ। ਜੀ ਜੀ ਜੀ
ਮਨੂ ਭਾਕਰ ਦੀ ਗੱਲ ਹੋਵੇ ਜਾਂ ਸਰਬਜੋਤ ਸਿੰਘ, ਸਵਪਨਿਲ ਕੁਸਾਲੇ, ਇਹ ਸਾਰੇ ਨੌਜਵਾਨ ਖਿਡਾਰੀ ਜਿਹੜੇ ਨੇ।
ਜੀ ਜੀ
ਸੋ ਆਪਾਂ ਵੇਖ ਰਹੇ ਕਿ ਸਾਡੇ ਦੇਸ਼ ਵਿੱਚ ਨੌਜਵਾਨ ਖਿਡਾਰੀ ਬਹੁਤ ਉੱਭਰ ਕੇ ਸਾਹਮਣੇ ਆਏ ਨੇ। ਨਿਸ਼ਾਨੇਬਾਜ਼ੀ ਦੀ ਟੀਮ ਜਿਹੜੀ ਓਲੰਪਿਕ ਖੇਡਾਂ ਵਿੱਚ ਗਈ, ਉਹਦੇ ਵਿੱਚ ਜ਼ਿਆਦਾਤਰ ਖਿਡਾਰੀ ਨੌਜਵਾਨ ਖਿਡਾਰੀ ਸਨ।
ਨੌਜਵਾਨ ਨੇ
ਸੋ ਭਵਿੱਖ ਤੁਸੀਂ ਕਿਹੋ ਜਿਹਾ ਵੇਖਦੇ ਹੋ ਨਿਸ਼ਾਨੇਬਾਜ਼ੀ ਦਾ? ਗੱਲ ਭਾਵੇਂ ਪੰਜਾਬ ਦੀ ਹੋਵੇ ਜਾਂ ਆਪਣੇ ਦੇਸ਼ ਦੀ ਵੀ ਆਪਾਂ ਕਰ ਲਈਏ, ਕੌਮੀ ਪੱਧਰ ਦੀ ਕਰ ਲਈਏ, ਤੁਹਾਨੂੰ ਭਵਿੱਖ ਉਜਲਾ ਨਜ਼ਰ ਆਉਂਦਾ ਨਿਸ਼ਾਨੇਬਾਜ਼ੀ ਦਾ?
ਜੀ। ਬਿਲਕੁਲ ਜੀ, ਬਿਲਕੁਲ। ਮੈਨੂੰ ਨਿਸ਼ਾਨੇਬਾਜ਼ੀ ਦੇ ਵਿੱਚ ਭਵਿੱਖ ਉਜਲਾ ਨਜ਼ਰ ਆਉਂਦਾ ਹੈ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜਿਹੜੇ ਨੌਜਵਾਨ ਨੇ ਉਹ ਵੀ ਤਿਆਰ ਹੋ ਰਹੇ ਨੇ ਅੱਗੇ ਜਾਣ ਵਾਸਤੇ।
ਜੀ
ਅਤੇ ਜਿਹੜੀ ਕਿ ਤੁਸੀਂ ਹੁਣੇ ਗੱਲ ਕੀਤੀ ਸੀ ਕਿ ਆਪਣੇ ਨੌਜਵਾਨ ਹੀ ਅੱਗੇ ਜਾ ਰਹੇ ਨੇ, ਨੌਜਵਾਨਾਂ ਦੇ ਵਿੱਚ ਇੱਕ ਵੱਖਰਾ ਜੋਸ਼, ਇੱਕ ਵੱਖਰੀ ਅੱਗ ਹੁੰਦੀ ਹੈ ਵੀ ਅਸੀਂ ਕੁਛ ਕਰਕੇ ਦਿਖਾਉਣਾ, ਅਤੇ ਉਹ ਜਦੋਂ ਫਿਰ ਲੱਗ ਜਾਂਦੇ ਨੇ ਅਤੇ ਫਿਰ ਮਤਲਬ ਕਹਿ ਲਓ ਵੀ ਰੁਕਦੇ ਉੱਥੇ ਹੀ ਜਾ ਕੇ ਨੇ ਵੀ ਉਹਨਾਂ ਨੇ ਮਿੱਥ ਲਿਆ ਕਿ ਆਹ ਕਰਨਾ, ਅਤੇ ਫਿਰ ਉਹ ਕਰ ਹੀ ਲੈਂਦੇ ਨੇ।
ਜੀ ਜੀ ਜੀ। ਦਬਾਅ ਵੀ ਥੋੜ੍ਹਾ ਘੱਟ ਮਹਿਸੂਸ ਕਰਦੇ ਨੇ ਨੌਜਵਾਨ ਸਥਾਪਿਤ ਖਿਡਾਰੀਆਂ ਨਾਲੋਂ, ਪ੍ਰੈਸ਼ਰ ਜਿਹੜਾ ਹੈ।
ਇਹ ਇਹ ਹਾਂ, ਇਹ ਤੁਸੀਂ ਕਹਿ ਸਕਦੇ ਹੋ। ਬਾਕੀ ਕਿਉਂਕਿ ਕੰਪੀਟੀਸ਼ਨ 'ਚ ਤਾਂ ਸਾਰੇ ਇੱਥੇ ਹੀ ਖੜ੍ਹੇ ਹੁੰਦੇ ਨੇ, ਕਿਉਂਕਿ ਸਿਲੈਕਸ਼ਨ ਤਾਂ ਜਦੋਂ ਇੰਡੀਆ ਦੀ ਹੁੰਦੀ ਹੈ ਉਦੋਂ ਸਾਰੇ ਇੱਕ ਹੀ ਕੰਪੀਟੀਸ਼ਨ 'ਚੋਂ ਅੱਗੇ ਜਾਂਦੇ ਨੇ, ਬਟ ਉਹਦੇ ਵਿੱਚੋਂ ਅੱਗੇ ਜਾਣਾ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ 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 ਜੀ, ਬਹੁਤ ਵੱਡੀ ਗੱਲ ਜੀ। ਸੋ ਹੁਣ ਆਪਾਂ ਗੱਲ ਕਰੀਏ ਕਿ ਤੁਹਾਡੇ ਇਸ ਵੇਲੇ ਦੇ ਰੁਝੇਵੇਂ ਜਿਹੜੇ ਨੇ ਜਾਂ ਆਉਣ ਵਾਲੇ ਦਿਨਾਂ ਦੇ ਤੁਹਾਡੇ ਕੁਝ ਖਾਸ ਮੁਕਾਬਲੇ ਤੁਸੀਂ ਤਿਆਰੀ ਕਰ ਰਹੇ ਹੋ, ਕੀ ਪ੍ਰੋਗਰਾਮ ਨੇ ਤੁਹਾਡੇ ਆਉਣ ਵਾਲੇ ਸਮੇਂ ਦੇ, ਜੇਕਰ ਆਪਾਂ ਉਹਨਾਂ ਉੱਪਰ ਗੱਲ ਕਰੀਏ ਤਾਂ?
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਜੀ ਆਲ ਇੰਡੀਆ ਓਪਨ ਨੈਸ਼ਨਲਸ ਆਉਣ ਵਾਲੇ ਨੇ ਸਾਡੇ, ਅਤੇ ਉਹ ਨਵੰਬਰ ਦੇ ਵਿੱਚ ਮੈਨੂੰ ਲੱਗਦਾ ਸ਼ੁਰੂਆਤ ਹੋ ਜਾਏਗੀ ਕੰਪੀਟੀਸ਼ਨਸ ਦੀ, ਅਤੇ ਉਹਦੇ ਲਈ ਹੁਣ ਆਪਾਂ ਤਿਆਰੀ ਕਰ ਰਹੇ ਹਾਂ ਜੀ।
ਜੀ ਜੀ
ਅਤੇ ਕਿਉਂਕਿ ਸਾਡੇ ਆਲ ਇੰਡੀਆ ਪੁਲਿਸ ਚੈਂਪੀਅਨਸ਼ਿਪਸ ਜਿਹੜੀਆਂ ਹੈਗੀਆਂ ਨੇ ਉਹ ਸਾਡੇ ਲਈ ਵੀ ਬਹੁਤ ਜ਼ਰੂਰੀ ਹੁੰਦੀਆਂ, ਕਿਉਂਕਿ ਮਹਿਕਮੇ 'ਚ ਇੱਕ ਮੈਂ ਬਤੌਰ ਸ਼ੂਟਰ ਭਰਤੀ ਹੋਇਆ ਅਤੇ ਆਲ ਇੰਡੀਆ ਪੁਲਿਸ ਚੈਂਪੀਅਨਸ਼ਿਪ ਦੀ ਵੀ ਤਿਆਰੀ ਉਹਦੇ ਨਾਲ ਨਾਲ ਹੀ ਚੱਲ ਰਹੀ ਹੈ ਜੀ।
ਜੀ ਜੀ ਜੀ। ਸੋ ਨੌਕਰੀ ਦਾ ਵੀ ਤੁਸੀਂ ਜ਼ਿਕਰ ਕੀਤਾ ਕਿ ਉਹ ਵੀ ਇੱਕ ਬੜਾ ਜ਼ਰੂਰੀ ਪਹਿਲੂ ਹੁੰਦਾ ਹੈ ਕਿ ਖਿਡਾਰੀ ਦੇ ਲਈ, ਖਿਡਾਰੀ ਦੇ ਜੀਵਨ ਵਿੱਚ ਆਰਥਿਕ ਪਹਿਲੂਆਂ ਪੱਖੋਂ ਵੀ ਉਹਦਾ ਵੀ ਨਾਲ ਪੂਰਾ ਖਿਆਲ ਜਿਹੜਾ ਉਹ ਰੱਖਣਾ ਪੈਂਦਾ।
ਜੀ ਜੀ ਜੀ
ਹੁਣ ਸਾਡੇ ਬਹੁਤ ਸਾਰੇ ਦਰਸ਼ਕ ਇਸ ਗੱਲਬਾਤ ਨੂੰ ਵੇਖ ਰਹੇ ਨੇ, ਸੁਣ ਰਹੇ ਨੇ, ਨੌਜਵਾਨ ਵਰਗ ਵੀ ਉਹਦੇ ਵਿੱਚ ਸ਼ਾਮਲ ਹੈ। ਉਹਨਾਂ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ, ਖਾਸ ਤੌਰ ਤੇ ਉੱਭਰਦੇ ਖਿਡਾਰੀਆਂ ਲਈ, ਕਿ ਖੇਡਾਂ ਦੇ ਖੇਤਰ ਵਿੱਚ, ਗੱਲ ਭਾਵੇਂ ਨਿਸ਼ਾਨੇਬਾਜ਼ੀ ਦੀ ਹੈ ਜਾਂ ਹੋਰਨਾਂ ਖੇਡਾਂ ਦੀ ਹੈ, ਖੇਡਾਂ ਦੇ ਖੇਤਰ ਵਿੱਚ ਅੱਗੇ ਵਧਣਾ, ਆਪਣੀ ਤਿਆਰੀ ਕਰਨੀ, ਸਹੀ ਢੰਗ ਨਾਲ ਤਿਆਰੀ ਕਰਨੀ, ਉਹਨਾਂ ਦੇ ਲਈ ਨੌਜਵਾਨ ਖਿਡਾਰੀਆਂ ਲਈ ਤੁਸੀਂ ਕੀ ਸੰਦੇਸ਼ ਜਿਹੜਾ ਉਹ ਦੇਣਾ ਚਾਹੋਗੇ?
ਜੀ। ਮੈਂ ਸਾਰੇ ਨੌਜਵਾਨ ਖਿਡਾਰੀਆਂ ਨੂੰ ਜਾਂ ਜਿਨ੍ਹਾਂ ਨੇ ਸ਼ੁਰੂਆਤ ਕਰਨੀ ਹੈ, ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਆਪਣੇ ਲਈ ਜੋ ਵੀ ਤੁਸੀਂ ਸੋਚਿਆ ਹੈ ਆਉਣ ਵਾਲੇ ਟਾਈਮ 'ਚ, ਉਹਨੂੰ ਇੱਕ ਪੱਕਾ ਇਰਾਦਾ ਬਣਾ ਕੇ ਚੱਲੀ ਚੱਲੋ, ਇੱਕ ਨਾ ਇੱਕ ਸਫ ਦਿਨ ਸਫਲਤਾ ਤੁਹਾਨੂੰ ਜ਼ਰੂਰ ਮਿਲੇਗੀ।
ਜੀ ਜੀ ਜੀ। ਸੋ ਸਫਲਤਾ ਜ਼ਰੂਰ ਮਿਲੇ ਸਾਡੇ ਨੌਜਵਾਨ ਖਿਡਾਰੀਆਂ ਨੂੰ ਵੀ ਜੋ ਇਸ ਖੇਤਰ ਵਿੱਚ ਆਉਣ ਦੇ ਚਾਹਵਾਨ ਨੇ, ਅਤੇ ਖਾਸ ਤੌਰ ਤੇ ਤੁਹਾਡੇ ਲਈ ਵੀ ਅਸੀਂ ਜ਼ਿਕਰ ਕਰਾਂਗੇ, ਤੁਸੀਂ ਆਉਣ ਵਾਲੇ ਦਿਨਾਂ ਦੌਰਾਨ ਕਾਫੀ ਵੱਡੇ ਮੁਕਾਬਲਿਆਂ ਵਿੱਚ ਹਿੱਸਾ ਲੈਣਾ ਹੈ। ਸੋ ਪ੍ਰੱਭਜੋਤ ਸਿੰਘ ਸਾਡੇ ਨਿਸ਼ਾਨੇਬਾਜ਼ੀ ਦੇ ਉੱਭਰਦੇ ਹੋਏ ਸਿਤਾਰੇ, ਉਹਨਾਂ ਦੇ ਲਈ ਵੀ ਅਸੀਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਆਉਣ ਵਾਲੇ ਸਮੇਂ ਦੌਰਾਨ ਵਧੀਆ ਪ੍ਰਦਰਸ਼ਨ ਕਰਨ। ਤੇ ਅੱਜ ਦੀ ਇਸ ਗੱਲਬਾਤ ਵਿੱਚ ਤੁਸੀਂ ਸਮਾਂ ਕੱਢ ਕੇ, ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਆਏ ਹੋ, ਉਚੇਚੇ ਤੌਰ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਆਉਣ ਵਾਲੇ ਮੁਕਾਬਲਿਆਂ ਲਈ ਸ਼ੁਭ ਕਾਮਨਾਵਾਂ ਦਿੰਦੇ ਹਾਂ।
Thank you sir.
ਸੋ ਇਹ ਸੀ ਗੱਲਬਾਤ ਨਿਸ਼ਾਨੇਬਾਜ਼ੀ ਦੀ ਖੇਡ ਸੰਬੰਧੀ, ਨਿਸ਼ਾਨੇਬਾਜ਼ੀ ਦੇ ਵੱਖ-ਵੱਖ ਪਹਿਲੂਆਂ ਸੰਬੰਧੀ ਏਸ਼ੀਅਨ ਪੱਧਰ ਦੇ ਮੈਡਲ ਜੇਤੂ ਨਿਸ਼ਾਨੇਬਾਜ਼ ਪ੍ਰੱਭਜੋਤ ਸਿੰਘ ਹੋਰਾਂ ਦੇ ਨਾਲ। ਅੱਜ ਦੀ ਇਸ ਗੱਲਬਾਤ ਦੇ ਨਾਲ ਤੁਸੀਂ ਜੁੜੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਪ੍ਰੋਗਰਾਮ ਸਮਾਪਤ ਕਰਦੇ ਹਾਂ, ਇਜਾਜ਼ਤ ਦਿਓ, ਧੰਨਵਾਦ।